ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ Meeta dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਲੱਖੂਵਾਲ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਜਿੰਦਰ ਸਿੰਘ ਹੋਣਾ ਦੇ ਕੋਲ, ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਮੇਰਾ ਬਾਬੇ ਬੁੱਢੇ ਸਾਹਿਬ ਜੀ।
ਚਲੋ ਮੇਰਾ ਹੀ ਚਾਹੀਦੀਆਂ। ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਰਮਦਾਸ ਜੇ।
ਠੀਕ ਆ ਜੀ, ਠੀਕ ਆ ਜੀ,
ਸਤੱਤਰ ਇੱਕ ਸੌ ਛੇ ਤੇ ਇੱਕੀ ਨੌ ਇਕਿਆਸੀ।
ਠੀਕ ਆ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਸੂਈ ਜੇ ਵੀਰ ਜੀ ਵੈੜ।
ਅੱਛਾ ਜੀ, ਲਓ ਜੀ ਦੂਜਾ ਸੂਆ ਸੂਈ, ਤੇ ਕਿੰਨਾ ਦੁੱਧ ਆ ਇਸ ਟਾਈਮ?
ਦੁੱਧ ਐਵੇਂ ਤਾਂ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਆ, ਲਓ ਜੀ ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ। ਖੋਲ ਦਿਓ ਭਾਜੀ।
ਤਿਆਰ ਜੀ। ਲਓ ਜੀ,
ਲਓ ਜੀ ਖੋਲ ਕੇ ਵਿਖਾਉਂਦੇ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਕਿੰਨਾ ਭਰ ਜੂਗੀ ਦੁੱਧ?
ਦੁੱਧ ਵੀਹ ਬਾਈ ਕਿਲੋ ਭਰੂਗੀ ਜੀ ਵੈੜ।
ਠੀਕ ਆ, ਠੀਕ ਆ। ਲਓ ਜੀ ਵੀਹ ਤੋਂ ਬਾਈ ਲੀਟਰ ਜਿਹੜਾ ਦੁੱਧ ਭਰੂਗੀ, ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਆਹ ਵਾਲਾ ਜਵਾਕ ਦਾ, ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਦੇ।
ਹਾਂਜੀ ਹਾਂਜੀ, ਹਾਂ ਜੀ, ਬੱਚਾ ਜੀ।
ਇੱਕ ਵੀਹ ਤੋਂ ਬਾਈ ਲੀਟਰ ਜਿਹੜਾ ਦੁੱਧ ਭਰੂਗੀ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਥਣ ਭਾਂਡਾ ਜਿਹੜਾ ਚੰਗਾ ਲੱਗਾ ਵਾ, ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆਂ, ਕੱਲਾ ਕੱਲਾ ਲੱਗਾ ਪਿਆ ਵਾ। ਲਓ ਜੀ, ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਹਾਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਤੇ ਹੈ ਵੀ ਠੰਡੀ ਧੀਰੀ ਕਰਮ ਵਾਲੀ।
ਇਹ ਕੰਮ
ਠੀਕ ਆ ਜੀ, ਇਹਦਾ ਮੁੱਲ ਭਾਜੀ ਫਿਰ
ਦਾ ਮੁੱਲ ਸੱਠ ਜੀ,
ਕਰ ਦਈਏ? ਹਾਂ ਨਾ
ਪਚਵੰਜਾ ਦੀ ਦੇ ਦਈਏ, ਖੁੱਲ੍ਹਾ ਕਰੀਏ, ਪੰਜਾਹ ਹਜ਼ਾਰ ਚੋਂ ਦੋ ਸੌ ਰੁਪਏ ਚੋਂ।
ਹੋਰ ਕਰ ਦਈਏ, ਖੁੱਲ੍ਹਾ ਹੀ ਕਰ ਦਈਏ ਮੰਦ। ਹਾਂਜੀ, ਲਓ ਜੀ ਪੰਜਾਹ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ, ਦੇ ਦੁੱਧ ਜਿਹੜਾ ਵੀਹ ਤੋਂ ਪਲੱਸ ਕੱਢੂਗੀ ਵੈੜ। ਚਲੋ ਕੋਈ ਸਾਂਭਣ ਵਾਲਾ ਵੀਰ ਖੜੇ। ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਸੂਈ ਜੇ, ਪਰਸੋਂ ਦੀ ਵੈੜ ਸੂਈ ਜੇ।
ਅੱਛਾ ਜੀ, ਕਿੰਨਾ ਇਸ ਟਾਈਮ ਬੌਲਾ?
ਹਾਂਜੀ, ਬੋ ਬੋਲਾ ਕੋ ਆਇਆ ਹੋਇਆ ਗਿਆਰਾਂ ਬਾਰਾਂ ਕਿਲੋ ਜੀ।
ਠੀਕ ਆ, ਲਓ ਜੀ ਗਿਆਰਾਂ ਬਾਰਾਂ ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ। ਥਣ ਥੁਣ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਲੈ ਜਾਓ ਭਾਜੀ। ਤੇ ਹੈ ਵੀ ਕ੍ਰੋਸ ਦੇ ਵਿੱਚ ਆ, ਚਲੋ ਫੈਟ ਕੁਆਲਿਟੀ ਵੀ ਚੰਗੀ। ਇਹ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਸੋਲਾਂ ਸਤਾਰਾਂ ਕਿਲੋ ਭਰੂਗੀ ਵੈੜ, ਚੌਦਾਂ ਕਿਲੋ ਪਹਿਲੇ ਸੂਏ ਭਰਿਆ ਜੀ।
ਠੀਕ ਹੈ, ਠੀਕ ਹੈ। ਅੱਛਾ ਜੀ, ਲਓ ਜੀ ਚੌਦਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ, ਤੇ ਇਸ ਵਾਰ ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਕੱਢੂਗੀ। ਤੇ ਇਹਦਾ ਇਹਦਾ ਜਵਾਕ ਪਰਲਾ ਜੇ?
ਉਹ ਪਰਲਾ ਜੇ ਬੱਚਾ ਜੀ ਇਹਦਾ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਤੇ ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜਾਣ, ਬੋਦੀ ਵਾਲੀ ਆ ਗਈ। ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਚੌਵਾਂ ਨੁੱਕਰਾਂ ਤੇ, ਐਨ ਪੀੜ੍ਹੀ ਦੇ ਪਾਵੇ ਵਰਗੀਆਂ ਥਣ ਲੱਗੇ ਆ। ਤੇ ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਇਹਦਾ ਮੁੱਲ ਭਾਜੀ ਫਿਰ
ਮੁੱਲ ਪੰਜਾਹ ਕਰਦੀ,
ਕਰ ਦਈਏ ਵੀ ਲੈਣ ਦੇਣ ਵਾਲਾ ਹੀ,
ਪੰਤਾਲੀ ਦੀ ਦੇ ਦਿੰਦੇ ਹਾਂ ਨਾ।
ਹੋਰ ਕਰ ਦਈਏ?
ਬਤਾਲੀ ਹਜ਼ਾਰ ਦੇ ਦੋ ਸੌ ਰੁਪਈਆ ਛੋਟ।
ਠੀਕ ਆ। ਲਓ ਜੀ, ਬਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਤੇ ਬਿਲਕੁਲ ਹੀ ਜਿਹੜਾ ਨਾਰਮਲ ਰੇਟ ਕਰਤਾ ਵਾ ਵੀਰ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।